ਜੈ ਹਿੰਦ ਦੋਸਤੋ, LIVE KHABAR INDIA TV ਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸ਼੍ਰੀ ਅਨਿਲ ਜੋਸ਼ੀ ਲੋਕ ਸਭਾ ਉਮੀਦਵਾਰ ਅੰਮ੍ਰਿਤਸਰ ਵੱਲੋਂ ਬਿਊਟੀ ਐਵਨਿਊ ਵਿੱਚ ਕੀਤੀ ਗਈ ਇੱਕ ਮੀਟਿੰਗ, ਉਸ ਦੌਰਾਨ ਉਹਨਾਂ ਨੇ ਆਪਣੀਆਂ ਉਪਲਬਧੀਆਂ ਗਿਣਾਈਆਂ ਔਰ ਬਾਅਦ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਗੁਰਜੀਤ ਔਜਲਾ ਦਾ ਐਸਸੀ ਭਾਈਚਾਰੇ ਵੱਲੋਂ ਦਿੱਤੇ ਬਿਆਨ ਤੇ ਕਿਸਾਨਾਂ ਬਾਰੇ ਗੱਲਬਾਤ ਵੀ ਕੀਤੀ।
ਤਿੰਨ ਹਸਪੀਟਲ ਆਏ ਨੇ, ਪੂਰੀ ਦੁਨੀਆ 'ਚ ਇਲਾਜ ਕਰਾਂਗੇ। ਜੇ ਨਾਲ ਦੇ ਚੰਗਾ ਆਉਣਾ ਹੱਬ ਬਣ ਜੇ ਨਾ ਕੋਈ ਕਿਸੇ ਚੀਜ਼ ਦੀ, ਸਾਰਾ ਕੁਝ ਜਿੰਨੇ ਆਉਣਾ ਸੀ ਇੱਥੇ ਬਾਹਰ ਚੋਂ ਆਵੇ। ਇਨਵਾਇਰਮੈਂਟ ਤੋਂ ਫਿਰ ਚੀਜ਼ਾਂ ਆਪੇ ਆ ਜਾਂਦੀਆਂ। ਲੋੜ ਕਾਢ ਦੀ ਮਾਂ ਦਾ ਪੈਰ ਰੱਖਤਾ ਜਾ ਕੇ ਉੱਤੇ, ਮੰਗਲ ਤੇ ਚਲੇ ਗਏ, ਚੰਦਰਮੇ ਤੇ ਚਲੇ ਗਏ, ਧਰਤੀ ਤੇ ਕੋਈ ਔਖਾ ਕੰਮ ਹੈਗਾ? ਮੈਂ ਕਿਹਾ ਸਮਾਰਟ ਸਿਟੀ ਡਿਕਲੇਅਰ ਕਰਾਇਆ ਸੇਵਾਦਾਰ ਨੇ, ਤੇ ਸਮਾਰਟ ਸਿਟੀ 'ਚ ਆਬਾਦੀਆਂ ਦੇ ਵਿੱਚ ਗੰਦੇ ਨਾਲੇ, ਨਰਕ, ਬਿਮਾਰੀਆਂ, ਉਹ ਨਹੀਂ ਕਿਸੇ ਕੋਲ ਗਿਣਿਆ ਗਿਆ। ਮੈਂ ਕੰਮ ਇੱਕ ਕੀਤਾ ਜਿਹਨੇ ਇਹ ਦੋ ਫਲਾਈਓਵਰ ਰੋਕੇ ਆ ਚਿੱਠੀ ਪਾ ਕੇ, ਇਮੀਡੀਏਟਲੀ ਰੋਕੇ ਜਾਣ। ਯਾਰ ਬਾਈਪਾਸ ਤੇ ਵੀ ਕਿਤੇ ਪਿੱਲਰਾਂ ਵਾਲੇ ਬੰਦੇ ਆ, ਪਰਲੇ ਪਾਸੇ ਹਿੱਸਾ ਮਾਰਕੀਟ, ਬਸ ਇੰਨੀ ਗੱਲ ਹੈ। ਪਰਸਨਲ ਇੰਟਰਸਟ ਆ ਗਿਆ, ਲੋਕੀ ਮਰਨ ਖਪਣ, ਜੋ ਮਰਜ਼ੀ ਰੋਣ ਪਿੱਟਣ। ਇੰਨੇ ਐਕਸੀਡੈਂਟ ਹੋਏ ਆ, ਇੱਕ ਦਿਨ ਦੱਸਣ ਡਿਆ ਕਿ ਧੁੰਦਾਂ ਕਹਿੰਦਾ ਮੈਂ ਬੇਟੀ ਨੂੰ ਛੱਡਣ ਜਾਂਦਾ। ਇੱਕ ਬੰਦਾ ਕਹਿ ਰਿਹਾ ਵੀ ਪਹਿਲਾਂ ਇਨਸਾਨ ਵੇਖੋ ਫਿਰ ਨਿਸ਼ਾਨ ਵੇਖੋ। ਪਾਰਟੀ ਦੇ ਨਾਲ ਇਨਸਾਨ ਵੀ ਵੇਖ ਲਓ, ਕੱਲੀ ਪਾਰਟੀ ਵੇਖ ਕੇ ਤੇ ਮੁੜ ਕੇ ਤਰਾਸ ਤਰਾਸ ਕਰਦੇ ਪਏ ਜੇ, ਝਾੜੂ ਝਾੜੂ ਕਰਕੇ ਵੋਟਾਂ ਪਾਤੀਆਂ, ਐਮਐਲਏ ਦਾ ਪਤਾ ਹੀ ਨਹੀਂ ਕੌਣ ਕੌਣ ਬਣਾਤਾ ਹੈ।
ਝਾੜੂ ਖਿੱਲਰ ਜਾਣਾ ਜੀ, ਕੋਈ ਗੱਲ ਨਹੀਂ, ਹੁਣ ਖਿੱਲਰ ਜਾਣਾ।
ਇਸ ਕਰਕੇ ਨਿਸ਼ਾਨ ਨੇ ਕੁਛ ਕੰਮ ਨਹੀਂ ਕਰਨਾ। ਇਹ ਪਲੇਟਫਾਰਮ ਹੈ ਪਾਰਟੀਆਂ, ਕਿ ਏ ਤੋਂ ਮਿਲ ਗਿਆ ਬੀ ਤੋਂ, ਪਰਫਾਰਮ ਕਿੰਨੇ ਕੀਤਾ ਤੇ ਉਹ ਇੱਕੋ ਹੀ ਆ ਤੁਹਾਡੇ ਸਾਹਮਣੇ, ਜਿੱਥੇ ਮਰਜ਼ੀ ਚਲੇ ਜਾਓ।
ਅਨਿਲ ਜੋਸ਼ੀ ਜਿੰਦਾਬਾਦ। ਜੋਸ਼ੀ ਸਾਹਿਬ ਨੇ ਕੀਤਾ, ਹੋਰ ਕੀ ਕੀਤਾ?
ਕੰਮ ਦੀ ਗੱਲ ਹੁੰਦੀ ਆ ਜੇ ਤੇ ਕੰਮ ਦੀ ਗੱਲ ਹੁੰਦੀ ਜੇ ਤੇ ਐ ਸੇਵਾਦਾਰ ਦਾ ਨਾਂ ਆਉਂਦਾ, ਬਾਕੀ ਪਾਰਟੀਆਂ ਵਾ, ਦਾਦਾ ਵਾ, ਫਲਾਨਾ ਵਾ, ਢੀਂਗੜਾ, ਹੋਰ ਕੁਛ।
ਤੇ ਖਲੋਤੇ ਆ ਉਹ ਕੰਮ ਕਿਹੜਾ। ਰੋਡਾਂ ਕਦੀ ਵੈਲੀ ਬਣ ਗਈ ਭੈਣ ਦੀ।
ਸਰ, ਇਹ ਬੜਾ ਵਧੀਆ ਜਿਹਾ ਤਕੀਆ ਕਲਾਮ ਜਿਹੜਾ ਉਹ ਬੜੀ ਵਧੀਆ ਲੱਗਾ। ਉਹਨਾਂ ਨੇ ਕਿਹਾ ਜੀ ਦਿਲ ਦੀ ਚੁਣਤੀ ਸੀਗਾ, ਦਿਮਾਗ ਦੀ ਵੀ ਨਾਲ ਚੁਣਨੀ ਚਾਹੀਦੀ ਹੈ।
ਹਾਂ, ਮੈਂ ਕਿਹਾ ਦਿਲੋਂ ਦਿਮਾਗ ਦੀ ਸੁਣੋ, ਵਿਕਾਸ ਪੁਰਸ਼ ਅਨਿਲ ਜੋਸ਼ੀ ਚੁਣੋ।
ਉਹ ਬੜੀ ਵਧੀਆ ਚੀਜ਼ ਲੱਗੀ ਹੈ। ਹਾਂਜੀ, ਵਾਹ ਜੀ ਵਾਹ।
ਹਾਂ।
ਤੇ ਇੱਕ ਸਰ ਗੁਰਜੀਤ ਸਿੰਘ ਔਜਲਾ ਨੇ ਨਾ ਇੱਕ ਬਿਆਨ ਕੀਤਾ ਐਸੀ ਭਾਈਚਾਰੇ ਬਾਰੇ ਮੱਧਭਾਗੀ ਸ਼ਬਦ
ਦੇਖੋ, ਇਹਨਾਂ ਦੀ ਸ਼ੁਰੂ ਤੋਂ ਪੋਲਿਟਿਕਸ ਕਈ ਪਾਰਟੀਆਂ ਦੀ ਇਹੋ ਹੀ ਰਹੀ ਆ, ਜਾਤ ਪਾਤ ਚ ਵੰਡ ਕੇ ਵੋਟ ਲੈਣਾ। ਇਹ ਗੁਲਦਸਤਾ ਵਾ, ਹਿੰਦੁਸਤਾਨ ਇੱਕ ਗੁਲਦਸਤਾ ਵਾ, ਇਹਦੇ ਤੇ ਤਰ੍ਹਾਂ ਤਰ੍ਹਾਂ ਦੇ ਫੁੱਲ ਆ।
ਜੀ।
ਮੈਨੂੰ ਅੱਜ ਤੱਕ ਨਹੀਂ ਪਤਾ ਲੱਗਾ ਯਾਰ ਕੌਣ ਕਿਸ ਜਾਤ ਦਾ, ਕਿਸ ਪਾਰਟੀ ਦਾ, ਕਿਸ ਨਿਸ਼ਾਨ ਦਾ। ਮੈਂ ਜਦੋਂ ਸੀਗਾ ਨਾ ਪਾਵਰ 'ਚ, ਮੈਨੂੰ ਇੱਕ ਬੰਦਾ ਕਹਿ ਦੇ, ਮੈਂ ਕਦੀ ਕਿਸੇ ਨੂੰ ਪੁੱਛਿਆ ਹੋਵੇ ਯਾਰ ਤੇਰੀ ਪਾਰਟੀ ਕਿਹੜੀ ਪਹਿਲਾਂ ਇਹ ਦੱਸ, ਜਾਂ ਤੂੰ ਕਿਹੜੇ ਹਲਕੇ ਤੋਂ ਆਇਆ ਦੱਸ, ਜਾਂ ਤੇਰੀ ਕਿਹੜੀ ਜਾਤ ਬਰਾਦਰੀ ਇਹ ਦੱਸ।
ਜੀ
ਮੈਂ ਨਹੀਂ ਪੁੱਛਿਆ ਗਿਆ। ਜਿਹੜਾ ਆ ਗਿਆ, ਜਿਹੜੀ ਮਰਜ਼ੀ ਪਾਰਟੀ ਮੇਰੇ ਕੋਲ ਆ ਗਿਆ, ਮੈਂ ਕੰਮ ਕਰਕੇ ਭੇਜਿਆ।
ਜੀ ਸਦਕੇ।
ਮੈਂ ਇਸੇ ਕਰਕੇ ਕਹਿੰਦਾ ਯਾਰ ਤੂੰ ਮੈਨੂੰ ਕਿਉਂ ਨਿਸ਼ਾਨਾਂ 'ਚ ਬੰਨ੍ਹਦੇ ਜੇ? ਮੈਂ ਤਾਂ ਕਦੀ ਪੁੱਛਿਆ ਹੀ ਨਹੀਂ ਤੂੰ ਕਿਹੜੇ ਨਿਸ਼ਾਨ ਤੋਂ ਆਇਆ, ਤੇਰਾ ਕੰਮ ਕਰਾਂ ਕਿ ਨਾ ਕਰਾਂ। ਹਰਕਦਾ ਕੀਤਾ।
ਸਰ, ਇੱਕ ਨਾ ਸੁਖਪਾਲ ਖਹਿਰਾ।
ਇਹ ਜਿਹੜਾ ਇਹਨੇ ਔਜਲਾ ਸਾਹਿਬ ਨੇ ਕੀਤਾ ਹੈ ਤੇ ਬਹੁਤ ਮਾੜੀ ਗੱਲ ਕੀਤੀ ਹੈ।
ਹਾਂਜੀ ਜੀ।
ਕ੍ਰਾਈਮ ਜਿਹੜਾ ਇਹ ਕਿਸੇ ਜਾਤ ਪਾਤ 'ਚ ਨਹੀਂ ਬੱਝਾ। ਜੇ ਕੋਈ ਬੱਚਾ ਵਿਗੜ ਜਾਂਦਾ ਉਹ ਕਿਸੇ ਜਾਤੀ ਦਾ ਵੀ ਆ, ਉਹ ਘਰ ਬਰਬਾਦ ਹੋ ਜਾਂਦਾ, ਕਾਰਨ ਕੋਈ ਵੀ ਹੋਵੇ।
ਜੀ ਸਰ।
ਇਹਨੂੰ ਕਹਿਣਾ ਵੀ ਫਲਾਨੀ ਕਮਿਊਨਿਟੀ ਦੇ ਬੰਦੇ ਹੀ ਕ੍ਰਾਈਮ ਕਰਦੇ ਆ, ਫਲਾਨੀ ਕਮਿਊਨਿਟੀ ਦੇ ਬੰਦੇ ਜਿਹੜੇ ਆ ਉਹ ਨਸ਼ੇ ਕਰਦੇ ਆ, ਇਹ ਤੇ ਕਿਸੇ ਦੇ ਉੱਤੇ ਧੱਬਾ ਲਾਉਣ ਵਾਲੀ ਗੱਲ ਆ। ਇਹ ਤੇ ਕਿਸੇ ਦੇ ਉੱਤੇ ਜਿਹੜਾ ਨਾ ਐਡਾ ਵੱਡਾ ਜਿਹੜਾ ਨਾ ਐਲੀਗੇਸ਼ਨ ਜਾਂ ਐਡਾ ਵੱਡਾ ਕੁਐਸਚਨ ਮਾਰਕ ਵੀ ਇਹ ਬਰਾਦਰੀ ਜਿਹੜੀ ਆ ਇਹ ਕ੍ਰਿਮੀਨਲ ਆ, ਇਹ ਬਰਾਦਰੀ ਨਸ਼ੇੜੀ ਆ ਤੇ ਇਹੋ ਹੀ ਬਰਾਦਰੀ ਇਹ ਕੰਮ ਕਰਦੀ ਆ। ਇਹ ਸ਼ਰਮਨਾਕ ਗੱਲ ਆ। ਇਹੋ ਜਿਹੇ ਕੈਂਡੀਡੇਟ ਨੂੰ ਤਾਂ ਵੈਸੇ ਹੀ ਇਲੈਕਸ਼ਨ ਕਮਿਸ਼ਨ ਨੂੰ ਜਿਹੜਾ ਨਾ ਉਹ ਜਿਹੜਾ ਵਾ ਬਾਹਰ ਕੱਢ ਦੇਣਾ ਚਾਹੀਦਾ।
ਜੀ ਸਰ, ਇੱਕ ਨਾ ਸੁਖਪਾਲ ਖਹਿਰੇ ਦੀ ਨਾ ਰੈਲੀ ਸੀ ਤੇ ਉੱਥੇ ਇੱਕ ਮਹੰਤ ਆਏ ਤੇ ਮਹੰਤ ਦੇ ਨਾਲ ਬਦਤਮੀਜ਼ੀ ਕੀਤੀ ਗਈ ਆਪਣਾ, ਉਹਨਾਂ ਦੇ ਬੰਦਿਆਂ ਨੇ ਆਪਣਾ ਇੱਟਾਂ ਰੋੜੇ ਵੀ ਚਲਾਏ ਗਏ, ਗੱਡੀ ਦੀ ਭੰਨ ਤੋੜ ਵੀ ਕੀਤੀ ਗਈ ਆਪਣਾ। ਸਿਮਰ ਨਾਮਕ ਮਹੰਤ ਸੀ, ਉਹਨਾਂ ਬੜੀ ਬਦਤਮੀਜ਼ੀ ਵੀ ਕੀਤੀ ਆ, ਕੱਪੜੇ ਵੀ ਪਾੜੇ ਆ।
ਦੇਖੋ, ਚਲੋ ਮੈਂ ਵੇਖੀ ਨਹੀਂ ਇਹ ਖਬਰ, ਪਰ ਵੇਖੋ ਕੋਈ ਵੀ ਬੰਦਾ ਵਾ ਜਿਹੜਾ ਕੋਈ ਗੱਲ ਵੀ ਕਰਨ ਆਉਂਦਾ, ਅਸੀਂ ਵੀ ਇਲੈਕਸ਼ਨ ਸਾਡੇ ਨਾਲ ਵੀ ਕਹੀ ਜਾਂਦੇ ਆ ਜੀ ਆਹ ਫਲਾਨੀ ਗੱਲ ਐ ਦੱਸੋ ਪਹਿਲਾਂ, ਅਸੀਂ ਹੱਥ ਜੋੜ ਕੇ ਉਹਨੂੰ ਦੱਸਦੇ ਆ।
ਹਾਂਜੀ। ਹਾਂਜੀ।
ਫਿਰ ਜੇ ਕੋਈ ਲੱਗਦਾ ਨਹੀਂ ਇਹ ਗੱਲ, ਫਿਰ ਉਹਨੂੰ ਕਹੀਦਾ ਇੱਕ ਵਾਰੀ ਚੁਣ ਦਿਓ, ਫਿਰ ਜੋ ਆਖੋਗੇ ਕਰ ਦਾਂਗੇ।
ਜੀ
ਕੋਈ ਗੱਲ ਆ, ਬੰਦਾ ਸ਼ਿਕਾਇਤ ਵੀ ਕਰ ਸਕਦਾ, ਕੋਈ ਬੰਦਾ ਕੁਛ ਵੀ ਕਰ ਸਕਦਾ। ਇਸ ਕਰਕੇ ਹੱਥ ਜੋੜਨ ਵਾਲੀ ਇਹ ਇਲੈਕਸ਼ਨ ਜਿਹੜੀ ਹੈ ਨਾ, ਇਹ ਹੱਥ ਜੋੜਨ ਵਾਲੀ ਗੱਲ ਆ।
ਜੀ।
ਨਿਮਰਤਾ ਦੇ ਨਾਲ ਆਪਾਂ ਵੋਟ ਲੈਣ ਜਾਣਾ ਲੋਕਾਂ ਕੋਲ, ਅਸੀਂ ਉਹਨਾਂ ਕੋਲੋਂ ਇਹੀ ਕਹਿਣਾ ਵੀ ਸਾਨੂੰ ਸੇਵਾ ਦਿਓ ਤੇ ਅੱਗੋਂ ਆਪਾਂ ਗਲ ਪਵਾਂਗੇ।
ਜੀ ਸਰ।
ਜਿਤਨਾ ਬੀਜੇਪੀ ਵਾਲੇ ਆ, ਉਹ ਉੱਥੋਂ ਬਾਰਡਰ ਲੰਘਣ ਨਹੀਂ ਦਿੱਤਾ ਉਹਨਾਂ, ਉਹ ਪਿੰਡਾਂ ਨੂੰ ਨਹੀਂ ਲੰਘਣ ਦਿੰਦੇ ਉਹਨਾਂ ਨੂੰ।
ਠੀਕ ਹੈ।
ਉਹ ਕਿਸਾਨ ਦੇ ਸਾਨੂੰ ਤੁਸੀਂ ਕੱਖ ਨਹੀਂ ਦਿੰਦਾ, ਅਸੀਂ ਤੁਹਾਨੂੰ ਕੱਖ ਨਹੀਂ ਦੇਣਾ।
ਜੀ।
ਤੇ ਹੁਣ ਇੱਕ ਪਾਸੇ ਕੈਂਡੀਡੇਟ ਖਲੋਤਾ, ਇੱਕ ਪਾਸੇ ਵੋਟ ਦਾਤਾ ਤੇ ਅੰਨਦਾਤਾ ਖਲੋਤਾ। ਉਹ ਇਹੀ ਸਵਾਲ ਪੁੱਛਦੇ ਆ, ਭਾਈ ਸਾਨੂੰ ਤੁਸੀਂ ਦਿੱਤਾ ਨਹੀਂ ਕੱਖ, ਐਮਐਸਪੀ ਦਿਓ, ਸਾਨੂੰ ਬਾਰਡਰ ਲੰਘਣ ਦਿਓ, ਅਸੀਂ ਤੁਹਾਨੂੰ ਪਿੰਡ ਨੂੰ ਲੰਘਣ ਦੇ ਦਿੰਦੇ ਆ, ਸਾਨੂੰ ਐਮਐਸਪੀ ਦਿਓ, ਅਸੀਂ ਤੁਹਾਨੂੰ ਵੋਟ ਦੇ ਦਿੰਦੇ ਆ। ਤੇ ਫਿਰ ਹੈ ਕੀ ਆ? ਵੋਟ ਤੇ ਹੱਥ ਜੋੜ ਕੇ ਕਹਿਣਾ ਨਾ ਜੀ ਸਾਨੂੰ ਸੇਵਾ ਦਿਓ, ਵੋਟ ਪਾਓ।
ਬਿਲਕੁਲ ਜੀ।
ਤੇ ਉਹ ਇੱਕ ਪਾਸੇ ਖਲੋਤਾ ਵਾ ਕੈਂਡੀਡੇਟ, ਇੱਕ ਪਾਸੇ ਵੋਟ ਵਾਲਾ, ਵਿਚਕਾਰ ਬੰਦੂਕਾਂ ਵਾਲੇ ਖਲੋਤੇ ਆ ਕਰਕੇ ਇਤਨਾ ਵੋਟ ਪਾਊ ਕੋਈ?
ਚਲੋ ਹੋ ਗਿਆ ਵੀ ਬਸ।
ਇਸ ਕਰਕੇ ਇਹ ਤੇ ਹੱਥ ਜੋੜਨ ਵਾਲੀ ਗੱਲ ਆ।
ਠੀਕ ਹੈ।
ਸੇਵਾ ਕਰੋ, ਕੁਛ ਕੰਮ ਕੀਤਾ ਉਹ ਦੱਸੋ, ਫਿਰ ਜੇ ਕੋਈ ਕਮੀ ਰਹਿ ਗਈ ਕਹੋ ਜੀ, ਫਿਰ ਅਗਲੇ ਵੀ ਕਰਾਂਗੇ।
ਠੀਕ। ਧੰਨਵਾਦ ਸਰ।
ਬਿਊਟੀ ਐਵਨਿਊ ਦਾ ਨਿਵਾਸੀ ਹਾਂ ਤੇ ਜੋਸ਼ੀ ਸਾਹਿਬ ਸਾਡੇ ਪੁਰਾਣੇ ਲਿੰਕ ਸਾਡੇ ਨਾਲ ਲੱਗੇ ਆ ਤੇ ਅੱਜ ਉਹ ਸਾਡੇ ਬਿਊਟੀਆਂ ਵਿੱਚ ਆਏ ਆ ਤੇ ਉਹਨਾਂ ਨੇ ਆਪਣੀ ਜੋ ਵੀ ਚੀਜ਼ਾਂ ਦੱਸੀਆਂ ਸਾਨੂੰ, ਉਹ ਅਸੀਂ ਸਾਰੇ ਇੱਕ ਹੋ ਕੇ ਜਾਵਾਂਗੇ, ਕਿਉਂਕਿ ਉਹਨਾਂ ਦੇ ਜਿਹੜੇ ਕੰਮ ਹੈ ਬੋਲਦੇ ਆ ਔਰ ਉਹਨਾਂ ਦੇ ਲੋਕਾਂ ਨੂੰ ਵਿਸ਼ਵਾਸ ਹੈ ਕਿ ਜੋਸ਼ੀ ਸਾਹਿਬ ਸਾਡਾ ਹਰ ਕੰਮ ਕਰਨਗੇ, ਅੱਗੇ ਵੀ ਕੀਤਾ, ਹੁਣ ਵੀ ਕਰਨਗੇ।
ਡਾਕਟਰ ਸਾਹਿਬ।
ਹਰਿੰਦਰ, ਇਧਰ।
ਹਰਿੰਦਰ ਭਾਈ ਆਇਓ।